ਨਾ ਕਿਸੇ ਦੂਜੇ ਨੇ ਆ ਕੇ ਜੋੜਨੀ ਜੇ, ਨਾ ਉਹਨੇ ਕੋਈ ਸਾਨੂੰ ਦੇਣਾ ਜੇ, ਸਿਰਫ ਆਪਣਾ ਜਪਿਆ, ਆਪਣੀ ਸੁਰਤ ਜੋੜੀ, ਆਪਣੀ ਕੀਤੀ ਸੇਵਾ ਨੇ ਤੁਹਾਡਾ ਜੀਵਨ ਪ੍ਰਫੁੱਲਤ ਕਰਨਾ ਜੇ। ਇਹਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ ਕਿਸੇ ਤੋਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਜਦੋਂ ਜਪਿਆ, ਜਾਪ ਅੰਦਰ ਉਤਰਿਆ, ਸਿਮਰਨ ਅੰਦਰ ਚੱਲਿਆ ਤੇ ਔਗਣ ਬਾਹਰ ਨਿਕਲ ਗਏ। ਗੁਣ ਅੰਦਰ ਉਤਰਨਗੇ, ਔਗਣ ਬਾਹਰ ਜਾਣਗੇ। ਪਾਣੀ ਦਾ ਗਲਾਸ ਭਰਿਆ ਤੇ ਉਹਦੇ ਵਿੱਚ ਦੁੱਧ ਪਾਈ ਜਾਓ, ਕੱਚੀ ਲੱਸੀ ਦੀ ਬਣ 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 ਬਣ, ਜਿਵੇਂ ਜਿਵੇਂ ਇੱਕ ਦਿਨ ਦੁੱਧ ਸ਼ੁੱਧ ਰਹਿ ਜਾਏਗਾ, ਪਾਣੀ ਸਾਰਾ ਬਾਹਰ ਚੱਲ ਜਾਏਗਾ। ਐਉਂ ਹੀ ਗੁਣ ਅੰਦਰ ਪਾਈ ਜਾਓ, ਪਾਈ ਜਾਓ, ਪਾਈ ਜਾਓ, ਔਗਣ ਸਾਰੇ ਬਾਹਰ ਚੱਲ ਜਾਣਗੇ, ਗੁਣ ਅੰਦਰ ਰਹਿ ਜਾਣਗੇ। ਪਰਮਾਤਮਾ ਫਿਰ ਗੁਣਾਂ ਦਾ ਮਾਲਕ ਹੈ, ਉਹ ਗੁਣੀ ਨਿਧਾਨ ਹਿਰਦੇ ਵਿੱਚ ਆ ਕੇ ਬੈਠੇਗਾ। ਜਿੱਦਣ ਰੱਬ ਵਾਲੀਆਂ ਭਾਵਨਾਵਾਂ ਅੰਦਰ ਆਉਣ ਲੱਗ ਪਈਆਂ, ਪ੍ਰੇਮ ਉਤਪੰਨ ਹੋਣ ਲੱਗ ਪਿਆ, ਭੈ ਡਰ ਦੂਰ ਚਲਾ ਜਾਏਗਾ, ਦੂਰ ਚਲਾ ਜਾਏਗਾ, ਸੁੱਖ ਮਿਲੇਗਾ। ਅੰਦਰੋਂ ਮਨ ਜੀਵ ਤਵ ਪ੍ਰਭੂ ਦੀ ਸ਼ਰਨ ਨੂੰ ਸਮਰਪਿਤ ਹੋ ਜਾਏਗਾ। ਜਿਹੜੇ ਹੋ ਗਏ ਉਹਨਾਂ ਸੁੱਖ ਪਾਇਆ, ਉਹਨਾਂ ਦੇ ਭੈ ਦੂਰ ਹੋ ਗਏ, ਡਰ ਦੂਰ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਨੇ ਸੁੱਖ ਨੂੰ ਪ੍ਰਾਪਤ ਕੀਤਾ। ਔਰ ਸੰਸਾਰ ਦੇ ਅੰਦਰ ਭੈ ਵਿਦਵਾਨਾਂ ਨੇ ਸੱਤ ਪ੍ਰਕਾਰ ਦਾ ਵੀ ਲਿਖਿਆ ਹੋਇਆ ਹੈ। ਉਹ ਕਹਿਣ ਲੱਗੇ ਇੱਕ ਤਾਂ ਹੈ ਯਹ ਭੈ, ਪਰ ਪਰਲੋਕ ਭੈ, ਤੇ ਫਿਰ ਉਹਨਾਂ ਕਿਹਾ ਇੱਕ ਜਨਮ ਵੇਦਨਾ, ਜਨਮ ਦਾ ਵੀ ਦੁੱਖ ਹੈ। ਤੇ ਕਹਿਣ ਲੱਗੇ ਫਿਰ ਜਾਤੀ, ਅੱਜ ਕਹੀ ਜਾਂਦੇ ਆ ਤੇਰੀ ਉਹ ਆ ਛੂਤ ਛਾਤ ਦੀ ਬੜੀ ਬਿਮਾਰੀ ਸੀ। ਔਰ ਕਹਿੰਦੇ ਅਨਰਖਿਆ ਔਰ ਗੁਪਤ ਭੈ, ਔਰ ਕਹਿੰਦੇ ਗੁਪਤ ਭੈ ਅਕਸ਼ਮਾਤ ਭੈ ਸਾਤ, ਇਸ ਤੋਂ ਆਦ ਸੱਤ ਭੈ ਆ। ਸਾਰੇ ਮੇਰੀ ਕਹਿਣ ਤੋਂ ਮੁਰਾਦ ਆ ਜਿੰਨੇ ਪ੍ਰਕਾਰ ਦਾ ਪ੍ਰਭੂ ਨੇ, ਇਹ ਤਾਂ ਵਿਦਵਾਨਾਂ ਨੇ ਗਿਣਤੀ ਕਰ ਦਿੱਤੀ। ਮਹਾਰਾਜ ਤਾਂ ਕਹਿੰਦੇ ਜਿੰਨੇ ਪ੍ਰਕਾਰ ਦਾ ਭੈ ਸਗਲ, ਸਾਰੇ ਦੇ ਸਾਰੇ ਡਰ ਡੁੱਕਰ ਜਿਹੜੇ ਉਹ ਲੱਥ ਜਾਣਗੇ, ਦੂਰ ਹੋ ਜਾਣਗੇ। ਜਦੋਂ ਪ੍ਰਭੂ ਨੂੰ ਜਪੇਗਾ, ਆਰਾਧੇਗਾ, ਮਿਟਨੇ ਉਦੋਂ ਹੀ ਜਦੋਂ ਬ੍ਰਹਮ ਨਾਲ ਜੁੜ ਗਿਆ। ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਔਰ ਉਹ ਤੈਨੂੰ ਦਿਸਣ ਲੱਗ ਜਾਏਗਾ ਤੇ ਕੰਨਾਂ ਨਾਲ ਉਹਦੀ ਆਵਾਜ਼, ਧੁਨ, ਸ਼ਬਦ ਤੁਰਦਿਆਂ ਫਿਰਦਿਆਂ ਤੇਰੇ ਅੰਦਰੋਂ ਹੀ ਸੁਣਾਈ ਦੇਵੇਗੀ। ਤੇ ਇੱਕ ਪਰਮਾਤਮਾ ਅੰਦਰ ਤੇ ਬਾਹਰ ਇੱਕ ਦਾ ਹੀ ਵਖਿਆਨ, ਇੱਕ ਦੀ ਗੱਲ ਹੋਵੇਗੀ। ਆਤਮ ਪਸਾਰਾ, ਆਤਮਿਕ ਤੌਰ ਤੇ ਫੈਲਾਵ ਕਰਨ ਵਾਲਾ, ਉਹਦਾ ਪਸਾਰਾ, ਪਸਾਰਨਹਾਰਾ, ਕਰਨਹਾਰਾ ਆਤਮਾ ਨੂੰ, ਜੀਵ ਨੂੰ, ਸੰਸਾਰ ਨੂੰ, ਪਰਿਵਾਰ ਨੂੰ ਉਹਦਾ ਕਰਨ ਵਾਲਾ, ਰਚਨ ਵਾਲਾ ਪ੍ਰਭ ਬਿਨਾ ਨਹੀਂ ਜਾਣੀਐ। ਮਹਾਰਾਜ ਕਹਿੰਦੇ ਪ੍ਰਭੂ ਤੋਂ ਬਿਨਾ ਕੋਈ ਦੂਜਾ ਹੈ ਹੀ ਨਹੀਂ। ਇਹ ਮਨ ਵਿੱਚ ਹੋਵੇ ਵੀ ਪ੍ਰਭੂ ਤੋਂ ਬਗੈਰ ਨਾ ਪਰਿਵਾਰ ਦੀ ਕੋਈ ਰੱਖਿਆ ਕਰ ਸਕਦਾ ਹੈ, ਨਾ ਕਾਰੋਬਾਰ ਦੀ ਰੱਖਿਆ ਕਰ ਸਕਦਾ ਹੈ, ਨਾ ਸਰੀਰ ਦੀ, ਨਾ ਆਤਮਾ ਦੀ। ਇਹ ਸਾਰੀਆਂ ਥਾਵਾਂ ਤੇ ਰਖਵਾਲਾ ਪ੍ਰਭੂ ਹੈ, ਪਰਮਾਤਮਾ ਹੈ, ਉਹ ਸਾਰੀਆਂ ਜਗ੍ਹਾ ਤੇ ਰੱਖਿਆ ਕਰਦਾ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਨਾਮ ਨੂੰ ਸੁਣ ਕੇ ਦੁੱਖ ਦਰਦ ਸਭ ਛੱਡ ਜਾਂਦੇ ਨੇ, ਦੂਰ ਹੋ ਜਾਂਦੇ ਨੇ ਜਦੋਂ ਮਾਲਕ ਨਾਲ ਜੁੜਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਲੈਤ ਕਛ ਬਿਗਨ ਨਾ ਲਾਗੈ। ਜਿਹੜਾ ਨਾਮ ਜਪਦਾ ਹੈ ਨਾ, ਉਹਦੇ ਜੀਵਨ ਵਿੱਚ, ਉਹਦੇ ਕਾਰੋਬਾਰੀ ਧੰਦੇ ਵਿੱਚ ਬਿਘਨ ਮਾਇਨਾ ਹੁੰਦਾ ਰੁਕਾਵਟ, ਤੇ ਪ੍ਰਭੂ ਦਾ ਨਾਮ ਜਿਹੜਾ ਬਿਘਨਾਂ ਦਾ ਨਾਸ਼ਕ ਹੈ, ਜਿਹਨੂੰ ਸਾਹਿਬ ਕਹਿੰਦੇ ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸੁੱਖਾਂ ਦਾ ਮਾਲਕ ਹੈ ਘਰ ਵਿੱਚ ਦੁੱਖ ਆਉਣਗੇ ਕਿਵੇਂ? ਨਾਮ ਲੈਤ ਕਛ ਬਿਘਨ ਨਾ ਲਾਗੈ, ਨਾਮ ਸੁਨਤ ਜਮ ਦੂਰੋਂ ਭਾਗੈ। ਜਦੋਂ ਨਾਮ ਚੱਲ ਰਿਹਾ ਹੈ ਨਾ ਅੰਦਰ, ਤੇ ਜਮ ਵੀ ਭੱਜ ਜਾਂਦੇ ਨੇ, ਨਾਮ ਜਪਣ ਵਾਲੇ ਦੇ ਨੇੜੇ ਨਹੀਂ ਆਉਂਦੇ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅਣਾ ਹਉ ਅਣਾ ਤੂੰ ਅਣਹਿ ਛੁਟੈ, ਨਿਕਟ ਨਾ ਜਾਈਓ ਦੂਤ। ਧਰਮਰਾਜ ਵੀ ਕਹਿੰਦਾ ਜਮਦੂਤੋ ਜਪਣ ਵਾਲੇ ਦੇ, ਸਤਸੰਗੀ ਦੇ, ਗੁਰੂ ਦੇ ਪਿਆਰੇ ਦੇ ਨੇੜੇ ਨਾ ਜਾਇਆ ਜੇ, ਜੇ ਜਾ ਕੇ ਕੋਈ ਗੁਸਤਾਖੀ ਕਰ ਦਿੱਤੀ ਨਾ, ਯਾਦ ਰੱਖਿਆ ਜੇ ਤੁਸੀਂ ਵੀ ਸਜ਼ਾ ਭੋਗੋਗੇ। ਨਾ ਤੂੰ ਨਾ ਹਉ ਨਾ ਤੂੰ, ਨਾ ਤਾਂ ਮੈਂ ਧਰਮਰਾਜ ਕਹਿੰਦਾ ਸਜ਼ਾ ਤੋਂ ਬਚਾਂਗਾ, ਨਾ ਤੁਸੀਂ ਬਚੋਗੇ, ਕਿਉਂਕਿ ਤੁਸੀਂ ਪ੍ਰਭੂ ਦੇ ਪਿਆਰੇ ਨੂੰ ਸਤਾਵੋਗੇ। ਮੈਂ ਭੇਜਣ ਵਾਲਾ ਵੀ ਤੇ ਤੁਸੀਂ ਜਾਣ ਵਾਲੇ ਵੀ, ਸਾਰਿਆਂ ਨੂੰ ਦੁੱਖ ਹੋਵੇਗਾ। ਇਸ ਕਰਕੇ ਜਮ ਨੇੜੇ ਨਹੀਂ ਆਉਂਦੇ, ਉਹ ਦੂਰੋਂ ਭੱਜ ਜਾਂਦੇ ਨੇ। ਰੱਬ ਦੇ ਪਿਆਰਿਆਂ ਨੂੰ ਬੜੇ ਅਦਬ ਸਤਿਕਾਰ ਨਾਲ ਔਰ ਰਾਮਗਨ ਲੈਣ ਆਉਂਦੇ ਨੇ। ਰਾਮ ਦੇ ਭਗਵਾਨ ਦੇ ਪਿਆਰਿਆਂ ਨੂੰ ਪਿਆਰੇ ਲੈਣ ਆਉਂਦੇ ਆ ਅਦਬ ਤੇ ਸਤਿਕਾਰ ਨਾਲ। ਮਹਾਰਾਜ ਕਹਿੰਦੇ ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ, ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਜਿਹੜਾ ਵਾਹਿਗੁਰੂ ਜਿਹੜਾ ਦਿਸਦਾ ਸੁਣਦਾ ਹੈ, ਜਿਹਦੇ ਤੋਂ ਬਗੈਰ ਪਸਾਰਾ ਕੋਈ ਨਹੀਂ। ਮਹਾਰਾਜ ਕਹਿੰਦੇ ਉਹ ਦਇਆ ਦੇ ਘਰ ਵਿੱਚ ਆ ਗਿਆ, ਉਹਨੇ ਦਇਆ ਕੀਤੀ, ਤਰਸ ਕੀਤਾ ਸਾਡੇ ਉੱਪਰ।
ਤੇ ਕਦੋਂ ਉਸ ਦਇਆ ਦੇ ਘਰ ਵਿੱਚ ਆਇਆ, ਕਦੋਂ ਉਹਨੇ ਤਰਸ ਕੀਤਾ? ਮਹਾਰਾਜ ਕਹਿੰਦੇ ਜਦੋਂ ਉਹਨੇ ਕਿਰਪਾ ਕੀਤੀ ਨਾ, ਉਹਦੀ ਕਿਰਪਾ ਨਾਲ ਫਿਰ ਪੂਰਾ ਸਤਿਗੁਰ ਧਿਆਇਆ। ਉਹਦੀ ਦਇਆ ਦਿਲੀ ਨਾਲ, ਰਹਿਮਤ ਨਾਲ ਫਿਰ ਪੂਰੇ ਸਤਿਗੁਰੂ ਨੂੰ ਧਿਆਇਆ। ਤੇ ਜਦੋਂ ਧਿਆਇਆ, ਦਇਆ ਹੋਣੀ ਉਦੋਂ ਲੱਗੀ, ਉਦੋਂ ਰਹਿਮਤ ਵਰਸਣ ਲੱਗੀ। ਜਦੋਂ ਸਤਿਗੁਰੂ ਨੇ ਨੂੰ ਧਿਆਉਣਾ ਕੀਤਾ, ਮਹਾਰਾਜ ਕਹਿੰਦੇ ਆ ਪ੍ਰਭ ਜੀਓ, ਹੇ ਪ੍ਰਭੂ ਜੀ, ਤੂੰ ਮੇਰੋ ਸਾਹਿਬ ਦਾਤਾ, ਤੂੰ ਮੇਰਾ ਮਾਲਕ ਹੈ ਤੇ ਦਾਤਾਂ ਸਾਰੀਆਂ ਤੂੰ ਦੇਣਾ ਆ, ਤੇਰੇ ਬਗੈਰ ਕੋਈ ਦਾਤਾਂ ਦੇਣ ਵਾਲਾ ਨਹੀਂ ਹੈ। ਮਹਾਰਾਜ ਤੂੰ ਜਿਹੜਾ ਆ ਦਾਤਾਂ ਦੇਣ ਵਾਲਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਉਹਦੇ ਭੰਡਾਰੇ ਭਰੇ ਨੇ, ਦਿੰਦਿਆਂ ਹੋਇਆਂ ਤੋਟ ਨਹੀਂ, ਇੰਨੀਆਂ ਦਾਤਾਂ ਦਿੰਦਾ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਜੁਗਾਂ ਜੁਗੰਤਰਾਂ ਤੋਂ ਖਾਣ ਵਾਲੇ ਥੱਕ ਜਾਂਦੇ, ਹੰਭ ਜਾਂਦੇ ਆ। ਭੋਜਨ ਆ ਕਿੰਨੇ ਪ੍ਰਕਾਰ ਦੇ, ਆਪਣੇ ਖਾਂਦਿਆਂ ਖਾਂਦਿਆਂ ਦੰਦ ਨਿਕਲ ਜਾਂਦੇ ਆ, ਅੰਦਰੋਂ ਚੀ ਚੀਜ਼ਾਂ ਸਵਾਦ ਲੱਗਣੋਂ ਹਟ ਜਾਂਦੀਆਂ। ਉਹ ਚੀਜ਼ਾਂ ਮੁੱਕਦੀਆਂ ਥੋੜ੍ਹਾ ਨੇ, ਉਹ ਜਿਉਂਦੀਆਂ ਤਿਉਂ ਆ, ਦਾਤੇ ਦੀਆਂ ਦਾਤਾਂ ਨਹੀਂ ਮੁੱਕਦੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਦੇਣ ਵਾਲਾ ਦਾਤਾ ਨਾ ਮੈਨੂੰ ਭੁੱਲੇ। ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਮੈਨੂੰ ਵਿਸਰੇ ਨਾ, ਭੁੱਲੇ ਨਾ, ਉਹਦੇ ਹਜ਼ੂਰ ਅਰਜ਼ੋਈ ਕਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ। ਮਹਾਰਾਜ ਕਿਰਪਾ ਕਰੋ, ਉਤਸ਼ਾਹ ਨਾਲ ਗੁਣ ਗਾਵਾਂ। ਤੂੰ ਮੇਰਾ ਸਾਹਿਬ ਏਂ, ਤੂੰ ਮੇਰਾ ਮਾਲਕ ਏਂ, ਦਾਤਾਂ ਬਖਸ਼ਿਸ਼ਾਂ ਕਰਨ ਵਾਲਾ ਆ। ਕਰ ਕਿਰਪਾ ਪ੍ਰਭ ਦੀਨ ਦਿਆਲਾ। ਦੀਨ ਦਾ ਅਰਥ ਅਜ਼ੀਜ਼, ਦੀਨ ਦਾ ਅਰਥ ਯਤੀਮ। ਮਹਾਰਾਜ ਸਾਡੇ ਦੀਨਾਂ ਦੇ ਉੱਪਰ ਕਿਰਪਾ ਕਰ, ਦਿਆਲਾ ਦਇਆ ਦੇ ਘਰ ਵਾਹਿਗੁਰੂ, ਤੂੰ ਸਾਡੇ ਤੇ ਕਿਰਪਾ ਕਰ, ਦਇਆ ਕਰ, ਸਾਡੇ ਦੀਨਾਂ ਤਾਈਂ ਪਾਲ। ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦਿਆ, ਦੀਨਨ ਕੀ ਪ੍ਰਤਪਾਲ ਕਰੇ ਨਿਤ। ਪਰਮਾਤਮਾ ਦੀਨਾਂ ਦੀ, ਗਰੀਬਾਂ ਦੀ ਜਿਹੜਾ ਦੀਨ ਬਣ ਕੇ ਬੇਨਤੀ ਕਰਦਾ ਹੈ ਨਾ ਕਿ ਪ੍ਰਭੂ ਮੇਰਾ ਤੇਰੇ ਬਗੈਰ ਕੋਈ ਨਹੀਂ, ਤੂੰ ਹੀ ਆ, ਕੋਈ ਆਸਰਾ ਨਹੀਂ, ਫਿਰ ਪ੍ਰਭੂ ਉਹਦੀ ਬਾਂਹ ਫੜਦਾ ਹੈ। ਦੀਨਨ ਕੀ ਪ੍ਰਤਪਾਲ ਕਰੇ ਨਿਤ ਸੰਤ ਉਬਾਰ ਗਨੀ ਮਨ ਗਾਰੈ, ਪਸ਼ ਪਸ਼ੂ ਨਗ ਨਾਗ ਨਿਰਾਥ ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੁਖਨ ਦੇਖਤ ਹੈ ਪਰ ਦੇਤ ਨਾ ਹਾਰੈ। ਹੇ ਮੇਰੇ ਦਾਤਿਆ, ਅਸੀਂ ਕੱਲ ਕੀ ਕੀਤਾ ਹੈ ਤੂੰ ਕਦੇ ਨਹੀਂ ਵਿਚਾਰਦਾ, ਤੂੰ ਅੱਜ ਸਾਡੀ ਝੋਲੀ ਭਰ ਰਿਹਾ ਹੈ। ਮਹਾਰਾਜ ਤੂੰ ਸਾਡੇ ਦੋਖਣ ਦੇਖਤ ਹੈ, ਦੋਸ਼ ਦੇਖਦਾ ਹੈ, ਗੁਨਾਹ ਦੇਖਦਾ ਹੈ, ਸਭ ਜਾਣਦਾ ਹੈ। ਮੈਂ ਕੱਲ ਕੀ ਕੀਤਾ ਸੀ, ਅੱਜ ਕੀ ਕਰ ਰਿਹਾ ਹਾਂ, ਮੇਰਾ ਅੰਦਰ ਕਿਹੋ ਜਿਹਾ ਹੈ, ਮੈਂ ਬਾਹਰੋਂ ਕਿਹੋ ਜਿਹਾ ਦਿਖ ਰਿਹਾ, ਅੰਦਰ ਵਿਚਾਰਧਾਰਾ ਮੇਰੇ ਕਿਹੜੀ ਹੈ, ਤੂੰ ਸਭ ਕੁਝ ਜਾਣਦਾ ਹੈ। ਤੇ ਦਾਤਾ ਸਾਡੇ ਇੰਨੇ ਔਗਣ, ਇੰਨੀਆਂ ਗੁਸਤਾਖੀਆਂ ਜਾਣਦਾ ਹੋਇਆ, ਪਰ ਦੇਤ ਨਾਰੇ ਫਿਰ ਵੀ ਰੋਜੀ ਰੋਟੀ ਦੀ ਦਾਤ ਸਾਡੀ ਝੋਲੀ ਵਿੱਚ ਪਾਉਣਾ ਹੈ। ਅਸੀਂ ਐਡੇ ਨਾ ਸ਼ੁਕਰੇ ਹਾਂ, ਖਾਂਦੇ ਪੀਂਦੇ ਵੀ ਨਾ, ਗੁਸਤਾਖੀਆਂ ਕਰਦੇ ਵੀ ਰੱਬ ਨੂੰ ਮਾੜਾ ਕਹਿੰਦੇ ਹਾਂ। ਉਹਨੂੰ ਪਤਾ ਹੈ ਅਸੀਂ ਕੀ ਕਰ ਰਹੇ। ਮਹਾਰਾਜ ਤੂੰ ਦੀਨਾਂ ਤੇ ਦਇਆ ਕਰਦਾ ਹੈ, ਦਿਆਲਤਾ ਕਰਦਾ ਹੈ, ਮੇਰੇ ਤੇ ਦਇਆ ਇਹ ਕਰੋ, ਦਾਤਾਂ ਸਾਰੀਆਂ ਤੇਰੀਆਂ ਨੇ, ਗੁਣ ਗਾਵੋ ਰੰਗ ਰਾਤਾ, ਤੇਰੇ ਰੰਗ ਵਿੱਚ ਪ੍ਰੇਮ ਵਿੱਚ ਤਦਾਕਾਰ ਹੋ ਕੇ ਮਹਾਰਾਜ ਆ ਜੀਵਨ ਜਿਹੜਾ ਮਨੁੱਖਾ ਮਿਲਿਆ, ਪ੍ਰਭੂ ਨੂੰ ਮਿਲਣ ਦੀ ਵਾਰੀ ਆ, ਇਹਦੇ ਨਾਲ ਤੇਰੇ ਗੁਣ ਗਾਇਨ ਕਰ ਸਕਾਂ, ਤੇਰਾ ਜਾਪ ਕਰ ਸਕਾਂ, ਤੇਰਾ ਸਿਮਰਨ ਕਰ ਸਕਾਂ। ਮੇਰੇ ਤੇ ਇਹ ਕਿਰਪਾ ਕਰ। ਤੇਰਾ ਸਿਮਰਨ ਤੇਰੀ ਕਿਰਪਾ ਬਗੈਰ ਹੋ ਹੀ ਨਹੀਂ ਸਕਦਾ, ਤੇਰਾ ਜਾਪ ਤੇਰੀ ਰਹਿਮਤ ਬਗੈਰ ਹੋ ਹੀ ਨਹੀਂ ਸਕਦਾ, ਤੇਰੇ ਵਿੱਚ ਅਭੇਦਤਾ ਤੇਰੀ ਆਗਿਆ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਵਾਹਿਗੁਰੂ ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਸੁਖ ਵੀ ਤੇਰੀ ਕਿਰਪਾ ਨਾਲ ਮਿਲਣਾ ਹੈ, ਤੂੰ ਦੇਵੇਂ ਤਾਂ ਮਿਲੇਗਾ। ਵਾਹਿਗੁਰੂ ਕਿਰਪਾ ਕਰ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਫਿਰ ਸੱਚੇ ਸਤਿਗੁਰੂ ਨੇ ਅੰਦਰੋਂ ਅਗਿਆਨ ਦੇ ਅੰਧੇਰੇ ਨੂੰ ਕੱਟਿਆ, ਹਿਰਦੇ ਵਿੱਚ ਪ੍ਰਕਾਸ਼ ਕਰਕੇ ਤੇ ਹਿਰਦੇ ਨੂੰ ਚਾਨਣ ਮੁਨਾਰਾ ਕਰਕੇ ਨਾਮ ਦਾ ਨਿਧਾਨ ਜਿਹੜਾ ਖਜ਼ਾਨਾ ਸੀ ਨਾ ਨਿਧੀਆਂ ਆਦ ਦਾ, ਉਹ ਗੁਰੂ ਨੇ ਦ੍ਰਿੜ ਪਰਪੱਕ ਕਰਾ ਦਿੱਤਾ ਹਿਰਦੇ ਵਿੱਚ ਕਿ ਜਿੰਨਾ ਮਰਜ਼ੀ ਇਹਨੂੰ ਵਰਤ, ਮੁੱਕਦਾ ਨਹੀਂ। ਰਲ ਮਿਲ ਖਾਵਹਿ ਖਰਚਹਿ ਭਾਈ, ਤੋਟ ਨ ਆਵੈ ਵਾਧੋ ਜਾਈ। ਗੁਰੂ ਨੇ ਦ੍ਰਿੜ ਕਰਵਾ ਦਿੱਤਾ ਕਿ ਸ਼ਬਦ ਆਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਗੁਰੂ ਨੇ ਦ੍ਰਿੜ ਕਰਵਾ ਦਿੱਤਾ ਕਿ ਇਹੋ ਧਨ ਆਖੁੱਟ ਨਾ ਨਖੁੱਟੈ ਨਾ ਇਹ ਜਾਏ, ਪੂਰੇ ਸਤਿਗੁਰ ਦੀਆ ਬੁਝਾਏ। ਸੂਝ ਦੇ ਦਿੱਤੀ, ਉਹ ਆਖੁੱਟ ਕਦੇ ਨਹੀਂ ਮੁੱਕਦਾ, ਦਰੜਾ ਦਿੱਤਾ। ਜਦੋਂ ਖਜ਼ਾਨੇ ਦਾ ਪਤਾ ਲੱਗ ਗਿਆ ਨਾ ਆਪਣੇ ਅੰਦਰੋਂ, ਬਖਸ਼ਿਸ਼ਾਂ ਕਿਵੇਂ ਮਿਲਦੀਆਂ ਨੇ, ਰਹਿਮਤਾਂ ਕਿਵੇਂ ਹੋਣੀਆਂ ਨੇ, ਜੀਵਨ ਅੰਦਰ ਲੋਕ ਪਰਲੋਕ ਵਿੱਚ ਬਹੁਲਤਾ ਪ੍ਰਾਪਤ ਬਾਹਰਲੇ ਧਨ ਦੀ, ਅੰਦਰੂਨੀ ਧਨ ਦੀ ਕਿਵੇਂ ਹੋਣੀ। ਬਾਹਰਲਾ ਵੀ ਧਨ ਹੈ, ਅੰਦਰ ਦਾ ਵੀ ਧਨ ਹੈ, ਅੰਦਰ ਦੀ ਵੀ ਕਮਾਈ ਹੈ, ਬਾਹਰ ਦੀ ਵੀ ਕਮਾਈ ਹੈ। ਕਈ ਵਾਰ ਅਸੀਂ ਬਾਹਰ ਦੀ ਕਮਾਈ ਨੂੰ ਜ਼ਿਆਦਾਤਰ ਜਾਣਦੇ ਹਾਂ, ਅੰਦਰੂਨੀ ਬਹੁਤ ਘੱਟ ਜਾਣਦੇ ਹਾਂ, ਨਾ ਹੀ ਅੰਦਰ ਦੇ ਧਨ ਬਾਰੇ ਸਾਨੂੰ ਜ਼ਿਆਦਾਤਰ ਪਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ। ਫਿਰ ਚਿੰਤਾ ਜਿਹੜੀ ਅੰਦਰ ਸੀ, ਧਨ ਬਾਹਰ ਦਾ ਹੈ, ਕਾਰਜ ਬਾਹਰ ਦਾ ਹੈ, ਤੇ ਚਿੰਤਾ ਅੰਦਰ ਬੇਚੈਨੀ ਦਾ ਜੀਵਨ ਬਣਾ ਦਿੰਦੀ ਹੈ, ਉਹ ਅੰਦਰੋਂ ਤਾਂ ਸਾੜਦੀ ਹੈ। ਤਾਂ ਹੀ ਮਹਾਰਾਜ ਕਹਿੰਦੇ ਚਿੰਤਤ ਹੀ ਦਿਸੈ ਸਭ ਕੋਈ। ਸਾਰੇ ਚਿੰਤਾ ਨਾਲ ਰਗੜੇ ਹੋਏ ਨੇ, ਚਿੰਤਾ ਦੇ ਨਾਲ ਤੜਫ ਰਹੇ ਨੇ। ਮਹਾਰਾਜ ਜੀ ਮਿਟੇ ਕਿਵੇਂ? ਚੇਤੇ ਏਕ, ਇੱਕ ਪਰਮਾਤਮਾ ਨੂੰ ਚੇਤੇ ਕਰੇ। ਜਿੱਦਣ ਚੇਤੇ ਵਿੱਚੋਂ ਪਰਮਾਤਮਾ ਨਿਕਲ ਗਿਆ ਤੇ ਚਿੰਤਾ ਉਤਪੰਨ ਹੈ। ਜਿਸ ਦਿਨ ਤੁਹਾਨੂੰ ਪਰਮਾਤਮਾ ਦਾ ਚੇਤਾ ਆ ਗਿਆ ਅੰਦਰ, ਉਹਨੂੰ ਚੇਤੇ ਕਰਨ ਲੱਗ ਪਏ, ਉਹਦਾ ਚਿੰਤਨ ਕਰਨ ਲੱਗ ਪਏ, ਸਿਮਰਨ ਕਰਨ ਲੱਗ ਪਏ, ਚਿੰਤਾ ਨਾਸ਼ ਹੋਣ ਲੱਗ ਪਏਗੀ। ਇੱਕ ਵੱਖਰੀ ਜਿਹੀ ਐਨਰਜੀ ਤੇ ਇੱਕ ਸਕੂਨ ਜਿਹਾ ਅੰਦਰ ਨੂੰ ਮਿਲਣ ਲੱਗ ਪਏਗਾ। ਬਾਹਰੋਂ ਜੋ ਮਰਜ਼ੀ ਹੋਈ ਜਾਵੇ ਨਾ, ਤੇ ਮਨੁੱਖ ਕਦੇ ਕਾਹਲਾਪਨ ਨਹੀਂ, ਕਦੇ ਤੜਫੇਗਾ ਨਹੀਂ। ਉਹ ਆਪਣੇ ਆਨੰਦ ਦੇ ਵਿੱਚ ਐ ਮਸਤ ਹੋਇਆ ਤੁਰਿਆ ਫਿਰੇਗਾ ਕਿ ਉਹਨੂੰ ਪਤਾ ਮੇਰੇ ਗੁਰੂ ਨੇ ਕਿਰਪਾ ਕਰਨੀ ਤੇ ਕਰ ਹੀ ਦੇਣੀ ਹੈ। ਉਹਨੂੰ ਘਬਰਾਹਟ ਨਹੀਂ ਹੁੰਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੇਤੇ ਏਕ ਤਹੀ ਸੁਖ ਹੋਏ, ਇੱਕ ਦਾ ਚਿੰਤਨ ਕਰੇ, ਸਿਮਰਨ ਕਰੇ, ਸੁਖ ਹੋਵੇਗਾ। ਤੇ ਜਦੋਂ ਅੰਦਰੋਂ ਧਨ ਨਾਮ ਦਾ ਵਸਿਆ, ਉਹਦੇ ਨਾਲ ਜੁੜ ਗਿਆ, ਤੇ ਮਹਾਰਾਜ ਕਹਿੰਦੇ ਫਿਰ ਚਿੰਤਾ ਸਗਲ ਬਿਨਾਸੀ, ਸਾਰੀਆਂ ਚਿੰਤਾਵਾਂ ਦਾ ਨਾਸ਼ ਹੋ ਗਿਆ, ਅੰਦਰੂਨੀ ਦਾ ਵੀ ਬਹਿਰੂਨੀ ਦਾ ਵੀ। ਕਰ ਕਿਰਪਾ ਆਪਣੋ ਕਰ ਲੀਨਾ। ਹੁਣ ਗੁਰੂ ਨੇ ਕਿਰਪਾ ਕੀਤੀ, ਉਹ ਜਿਹਦੀ ਚਿੰਤਾ ਵਿਨਾਸ਼ ਹੋਈ, ਜਿਹੜਾ ਅੰਦਰਲੇ ਧਨ ਨਾਲ ਸੇਵਕ ਜੁੜਿਆ ਨਾ, ਉਹਨੂੰ ਇਹ ਨਹੀਂ ਕਿਹਾ ਤੂੰ ਫਲਾਨੇ ਦਾ ਮੁੰਡਾ, ਫਲਾਨੇ ਦੀ ਕੁੜੀ, ਫਲਾਨੇ ਸ਼ਹਿਰ 'ਚ ਰਹਿਣਾ, ਫਲਾਨੀ ਜਾਤੀ ਦਾ ਆ, ਤੂੰ ਫਲਾਨੀ ਕੈਟਾਗਰੀ 'ਚ ਪੈਦਾ ਹੋਇਆ। ਨਹੀਂ, ਉਹਨੂੰ ਕਹਿੰਦਾ ਤੂੰ ਮੇਰਾ ਆਪਣਾ ਹੈ। ਉਹਨੂੰ ਆਪਣੇ ਨੂੰ ਗਲਵਕੜੀ ਵਿੱਚ ਲੈਂਦਾ ਹੈ। ਤੇ ਫਿਰ ਆਪਣੇ ਨੂੰ ਕੋਈ ਦੁੱਖ ਦੇਵੇ ਤੇ ਫਿਰ ਉਹ ਗੁੱਸਾ ਆਉਂਦਾ ਨਾ ਵੀ ਇਹਨੇ ਮੇਰੇ ਦੋਸਤ ਨੂੰ, ਮੇਰੇ ਮਿੱਤਰ ਨੂੰ, ਮੇਰੇ ਪੁੱਤਰ ਨੂੰ, ਧੀ ਨੂੰ ਕਿਉਂ ਦੁੱਖ ਦਿੱਤਾ। ਤੇ ਫਿਰ ਜਿਹੜਾ ਉਹਨੂੰ ਸਤਾਉਂਦਾ ਹੈ, ਉਦੋਂ ਫਿਰ ਰੱਬ ਨੂੰ ਦੁੱਖ ਹੁੰਦਾ ਹੈ। ਸੰਤਨ ਦੁੱਖ ਪਾਏ ਤੇ ਦੁਖੀ, ਸਤ ਚਿਤ ਆਨੰਦ ਸਰੂਪ, ਸਤ ਦਾ ਹੀ ਸਰੂਪ ਹੋਏ, ਜਿਨ੍ਹਾਂ ਨੇ ਵਿਕਾਰ ਦੁਰਾਚਾਰ ਬਦ ਫੈਲੀਆਂ ਦਾ ਅੰਤ ਕਰ ਦਿੱਤਾ, ਕੇਵਲ ਸਤ ਰਹਿ ਗਿਆ ਪ੍ਰਭੂ, ਉਹਦੇ ਨਾਲ ਜੁੜੇ ਹੋਏ ਅੰਦਰੋਂ, ਉਹਨਾਂ ਨੂੰ ਕੋਈ ਦੁੱਖ ਦਿੰਦਾ ਹੈ, ਫਿਰ ਪਰਮਾਤਮਾ ਦੁਖੀ ਹੁੰਦਾ। ਜਦੋਂ ਪਰਮਾਤਮਾ ਦੁਖੀ ਹੁੰਦਾ ਹੈ, ਉਦੋਂ ਦੁੱਖ ਦੇਣ ਵਾਲੇ ਦਾ ਨਾਸ਼ ਕਰ ਦਿੰਦਾ, ਹਰਨਾਕਸ਼ ਵਰਗਿਆਂ ਦਾ ਛੱਡਦਾ ਉਹਦਾ ਕੱਖ ਨਹੀਂ, ਐ ਨਾਸ਼ ਕਰ ਦਿੰਦਾ, ਅੰਦਰਾਂ ਉਹਦੀਆਂ ਬਾਹਰ ਕੱਢ ਦਿੰਦਾ। ਐਸੀ ਵਿਧੀ ਨਾਲ ਉਹਦਾ ਖਾਤਮਾ ਕਰਦਾ ਹੈ ਜਦੋਂ ਉਹਦੇ ਪਿਆਰਿਆਂ ਨੂੰ ਕੋਈ ਦੁੱਖ ਦਿੰਦਾ ਹੈ। ਮਹਾਰਾਜ ਕਹਿੰਦੇ ਸੁਖ ਪਾਏ ਸਾਧਨ ਕੇ ਸੁਖੀ। ਜਦੋਂ ਕੋਈ ਸਾਧੂ, ਸਾਧਨਾ ਕਰਨ ਵਾਲਾ, ਜਪਣ ਵਾਲਾ, ਸੇਵਾ ਵਾਲਾ, ਸਿਮਰਨ ਵਾਲਾ ਔਰ ਉਹਨੂੰ ਸੁੱਖ ਹੁੰਦਾ ਹੈ, ਉਦੋਂ ਰੱਬ ਨੂੰ ਵੀ ਸਕੂਨ ਮਿਲਦਾ ਹੈ। ਰੱਬ ਨੂੰ ਸਕੂਨ ਮਿਲਦਾ ਹੈ ਉਹਨੂੰ ਸੁਖੀ ਵੇਖ ਕੇ। ਜਿਹੜੇ ਜੀਵ ਉਹਦੇ ਸੁੱਖਾਂ ਲਈ ਉਹਦੇ ਭਾਗੀਦਾਰ ਨਾਲ ਨੇ, ਸੰਬੰਧਿਤ ਨੇ, ਉਹਨਾਂ ਨੂੰ ਵੀ ਪ੍ਰਭੂ ਆਰ ਬੁਖਾਰ ਭਰ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਰਦੇ, ਆਪਣਾ ਕਰ ਲੀਨੋ, ਕਰ ਕਿਰਪਾ ਆਪਣਾ ਕਰ ਲੀਨਾ, ਆਪਣਾ ਬਣਾ ਲਿਆ ਉਹਨੂੰ ਕਿ ਤੂੰ ਮੇਰਾ ਆ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਜੋਗੇ ਨੂੰ ਕਿਹਾ ਸੀ, ਤੇ ਭਾਈ ਜੋਗੇ ਨੇ ਕਿਹਾ ਸੀ ਮੈਂ ਤੁਹਾਡੇ ਜੋਗਾ, ਤੇ ਮਹਾਰਾਜ ਕਹਿੰਦੇ ਤੂੰ ਸਾਡੇ ਜੋਗਾ, ਅਸੀਂ ਤੇਰੇ ਜੋਗੇ। ਫਿਰ ਉਹ ਜੀਵ ਦੀ ਰਕਸ਼ਾ ਈਸ਼ਵਰ ਆਪ ਕਰਦਾ ਹੈ, ਪ੍ਰਭੂ ਆਪ ਕਰਦਾ ਹੈ। ਮਨ ਵਸਿਆ ਅਬਿਨਾਸੀ, ਹੁਣ ਮਨ ਦੇ ਅੰਦਰ ਹੋਰ ਨਹੀਂ, ਨਾਸ਼ ਤੋਂ ਰਹਿਤ ਪ੍ਰਭੂ ਦਾ ਵਾਸਾ ਹੋ ਗਿਆ, ਉਹਦਾ ਪ੍ਰਕਾਸ਼ ਹੋ ਗਿਆ। ਵਸਤੂਆਂ ਜਿਹੜੀਆਂ ਭੜਕਾਉਣ ਵਾਲੀਆਂ, ਭਰਮਾਉਣ ਵਾਲੀਆਂ ਸੀ, ਉਹਨਾਂ ਦਾ ਨਾਸ਼ ਹੋਇਆ ਹੈ। ਤਾਂ ਕੋ ਬਿਗਨ ਨਾ ਕੋਊ ਲਾਗੈ, ਹੁਣ ਰੁਕਾਵਟ ਹੀ ਕੋਈ ਨਹੀਂ, ਨਾ ਅੰਦਰਲੀ ਦੁਨੀਆ 'ਚ ਨਾ ਬਾਹਰਲੀ ਦੁਨੀਆ 'ਚ, ਕਿਉਂਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੁਆ। ਹੁਣ ਤਾਂ ਉਹ ਅਵਸਥਾ ਆ ਗਈ, ਪ੍ਰਭ ਕਾਜ ਸਵਾਰੇ ਆਏ, ਪ੍ਰਭੂ ਪਿਆ ਕਾਰਜ ਕਰਦਾ ਆ। ਤਾਂ ਕੋ ਬਿਗਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੇ ਰੱਖੇ, ਜਿਨ੍ਹਾਂ ਨੂੰ ਸਤਿਗੁਰੂ ਨੇ ਆਪਣੇ ਬਣਾ ਕੇ ਰੱਖ ਲਿਆ, ਇਹ ਮੇਰੇ ਨੇ, ਉਹਨਾਂ ਨੂੰ ਬਿਗਨ ਨਹੀਂ। ਚਰਨ ਕਮਲ ਬਸੈ ਰਿੱਧ ਅੰਤਰ, ਉਹਨਾਂ ਦੇ ਹਿਰਦੇ ਦੇ ਅੰਦਰ ਪ੍ਰਭੂ ਦੇ ਸ਼ਬਦ ਸਰੂਪ ਚਰਨ ਪ੍ਰਕਾਸ਼ਿਤ ਹੋ ਕੇ ਵਸਦੇ ਨੇ। ਅੰਮ੍ਰਿਤ ਹਰ ਰਸ ਚਾਖੇ, ਹੁਣ ਜਪਦਿਆਂ ਅਮਰ ਕਰ ਦੇਣ ਵਾਲਾ, ਜਨਮ ਮਰਨ ਦੇ ਦੁੱਖ ਨੂੰ ਮੇਟ ਦੇਣ ਵਾਲਾ ਉਹ ਰਸ ਨਾਮ ਜਪ ਕੇ ਅੰਤਰਾਤਮੇ ਪ੍ਰਭੂ ਦੇ ਪਿਆਰੇ ਚਾਖ ਦੇ ਆਨੰਦਿਤ ਹੁੰਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਕਰ ਸੇਵਾ ਸੇਵਕ ਪ੍ਰਭ ਆਪਣੇ, ਸੇਵਕ ਬਣ ਕੇ ਆਪਣੇ ਪ੍ਰਭੂ ਦੀ ਕਰ ਸੇਵਾ, ਸੇਵਾ ਕਰ, ਸਿਮਰਨ ਕਰ। ਜਿਨ ਮਨ ਕੀ ਇੱਛ ਪੁਜਾਈ, ਜਿਹਨੇ ਤੇਰੀ ਇੱਛਾ ਪੂਰੀ ਕੀਤੀ। ਅਰਜ਼ੋਈਆਂ ਕਰਦਾ ਸਾਂ ਮਹਾਰਾਜ, ਅੰਦਰੋਂ ਬੜਾ ਵਿਆਕੁਲ ਹੈ ਮਹਾਰਾਜ, ਬਾਹਰ ਦੇ ਬੜੇ ਦੁੱਖ ਨੇ, ਮਨ ਕਰਕੇ ਬੜਾ ਦੁਖੀ ਰਹਿਣਾ ਆ, ਤੇਰੀ ਇੱਛਾ ਪੂਰੀ ਕੀਤੀ, ਤੇਰੀ ਇੱਛਾ ਸੀ ਮਨੁੱਖਾ ਦੇਹੀ ਮਿਲੇ, ਉਹ ਵੀ ਮਿਲੇ, ਪਰਿਵਾਰ ਮਿਲੇ ਉਹ ਵੀ ਮਿਲਿਆ, ਕਾਰੋਬਾਰ ਮਿਲੇ ਉਹ ਵੀ ਮਿਲਿਆ, ਸਭ ਕੁਝ ਮਿਲਿਆ। ਤੇ ਫਿਰ ਇੱਛਾ ਹੋਈ ਵੀ ਦਾਤਾ ਹੁਣ ਤੂੰ, ਉਹ ਵੀ ਮਿਲ ਗਿਆ। ਮਹਾਰਾਜ ਕਹਿੰਦੇ ਉਹਦੀ ਸੇਵਾ ਕਰ ਜਿਹਨੇ ਤੇਰੀਆਂ ਸਭੇ ਇੱਛਾਵਾਂ ਪੂਰੀਆਂ ਕੀਤੀਆਂ ਨੇ, ਤੇ ਸਾਰੀਆਂ ਇੱਕੇ ਵਾਰ ਉਦੋਂ ਪੂਰੀਆਂ ਹੁੰਦੀਆਂ, ਸਭੇ ਇੱਛਾ ਪੂਰੀਆ ਜਾ ਪਾਇਆ ਅਗਮ ਅਪਾਰਾ। ਜਦੋਂ ਰੱਬ ਨੂੰ ਪਾ ਲਿਆ ਉਦੋਂ ਅਧੂਰੀ ਇੱਛਾ ਰਹਿੰਦੀ ਕੋਈ ਨਹੀਂ। ਮਹਾਰਾਜ ਅਖੀਰਲੀਆਂ ਪੰਕਤੀਆਂ ਵਿੱਚ ਕਹਿੰਦੇ ਆ, ਨਾਨਕ ਦਾਸ ਤਾ ਕੈ ਬਲਿਹਾਰੈ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਨੇ, ਮੈਂ ਦਾਸ ਉਹਨਾਂ ਤੋਂ ਬਲਿਹਾਰ, ਕੁਰਬਾਨ, ਵਾਰਨੇ, ਬਲਿਹਾਰਨੇ ਲੱਖ ਬਰੀਆ ਜਾਂਦਾ ਹਾਂ, ਜਿਨ ਪੂਰਨ ਪੈਜ ਰਖਾਈ, ਜਿਨ੍ਹਾਂ ਦੀ ਪੂਰਨ ਪ੍ਰਭੂ ਨੇ ਆਪ ਪੈਜ ਰੱਖਣਾ ਕੀਤੀ ਹੈ, ਆਪ ਇੱਜ਼ਤ ਆਬਰੂ ਰੱਖਣਾ ਕੀਤੀ ਹੈ, ਆਪ ਉਹਨਾਂ ਦੀ ਕੇਅਰ ਕੀਤੀ ਆ, ਮੈਂ ਉਹਨਾਂ ਤੋਂ ਵਾਰ ਨਹੀਂ ਬਲਿਹਾਰ ਨਹੀਂ ਜਾਵਾਂ। ਇਹ ਗਰੀਬ ਨਵਾਜ਼ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਸਾਨੂੰ ਬਚਨਾਂ ਦੇ ਦੁਆਰਾ ਬਖਸ਼ਿਸ਼ ਕੀਤੀ ਹੈ। ਭਾਈ, ਜਿੰਨੇ ਝੋਰੇ ਦੁੱਖ ਨੇ ਔਰ ਭੈ ਡਰ ਨੇ, ਸਾਰੇ ਨਾਸ਼ ਹੋ ਜਾਣਗੇ। ਪ੍ਰਭੂ ਦੇ ਕੋਲ ਆਓ, ਗੁਰੂ ਦੇ ਕੋਲ ਆਓ ਤੇ ਆ ਕੇ ਗੁਰੂ ਤੋਂ ਗੁਰੂ ਨੂੰ ਹੀ ਮੰਗ ਲਓ। ਔਰ ਗੁਰੂ ਨੂੰ ਮੰਗਣ ਦਾ ਤਰੀਕਾ ਹੈ ਜਪਣਾ, ਜੁੜਨਾ, ਅੰਦਰੋਂ ਅਸ਼ੁੱਧੀਆਂ ਨੂੰ ਦੂਰ ਕਰਨਾ ਤੇ ਅੰਦਰ ਆਪਣੇ ਨਾਮ ਜਪਣਾ, ਥੋੜਾ ਜਪਣਾ, ਬਹੁਤਾ ਜਪਣਾ। ਜਿਵੇਂ ਜਿਵੇਂ ਜਪਦੇ ਜਾਵਾਂਗੇ, ਜਿਵੇਂ ਜਿਵੇਂ ਅੱਗੇ ਵੱਧਦੇ ਜਾਵਾਂਗੇ, ਆਨੰਦ, ਖੇੜਾ, ਸਕੂਨ, ਸ਼ਾਂਤੀ ਸਭੋ ਕੁਝ ਪ੍ਰਾਪਤ ਹੋਵੇਗਾ। ਜੋ ਦੁਨੀਆ ਦੇ ਵਿੱਚੋਂ ਨਹੀਂ ਪ੍ਰਾਪਤ ਹੁੰਦਾ, ਉਹ ਦਾਤੇ ਤੋਂ ਮਿਲਦਾ ਹੈ। ਉਹ ਦਾਤੇ ਦੇ ਨਾਲ ਜੁੜੀਏ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ ਹੋ। ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਆ ਜੇ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।